ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਆ ਵੀਅਤਨਾਮ ਦੇ ਸ਼ਹਿਰ ਤੀ ਤਰੰਗ ਦੇ ਵਿੱਚ। ਇੱਥੇ ਦੁਨੀਆ ਦੀ ਸਭ ਤੋਂ ਲੰਬੀ ਕੇਬਲ ਕਾਰ ਚੱਲਦੀ ਹੈ ਅਤੇ ਅੱਜ ਆ ਮੈਂ ਤੁਹਾਨੂੰ ਹੋਟਲ ਦਿਖਾਉਣਾ ਅਤੇ ਇਹ ਮੇਰਾ ਹੋਟਲ ਹੈ ਜਿੱਥੇ ਮੈਂ ਠਹਿਰਿਆ ਹੋਇਆ। ਉਹ ਸਾਹਮਣੇ ਵਿਊ ਆਉਂਦਾ, ਇਹ ਮੇਰਾ ਹੋਟਲ ਆ। ਅਤੇ ਹੁਣ ਆਪਾਂ ਗੱਲ ਕਰਾਂਗੇ ਕਰੰਸੀ ਦੀ। ਦੋਸਤੋ, ਆਪਾਂ ਕਈ ਵਾਰ ਸੋਚਦੇ ਹਾਂ ਇੰਡੀਆ 'ਚ ਬਹਿ ਕੇ ਕਿ ਇੰਡੀਆ ਦੀ ਕਰੰਸੀ ਡਾਊਨ, ਵਾਕਈ ਡਾਊਨ, ਕਈ ਮੁਲਕਾਂ ਨਾਲੋਂ ਡਾਊਨ ਆ। ਡਾਊਨ ਵੀ ਹੈਗੀ ਅਤੇ ਸਟੇਬਲ ਵੀ ਨਹੀਂ ਹੈਗੀ। ਅਗਰ ਕਰੰਸੀ ਡਾਊਨ ਹੋਵੇ ਪਰ ਸਟੇਬਲ ਹੋਵੇ, ਉਹਨੂੰ ਡਾਊਨ ਕਰੰਸੀ ਨਹੀਂ ਮੰਨਿਆ ਜਾਂਦਾ। ਜਿਵੇਂ ਜਿਵੇਂ ਕਿ ਵੀਅਤਨਾਮ ਦੀ ਆ, ਵੀਅਤਨਾਮ ਦਾ ਡੋਂਗ ਆ, ਵੀਅਤਨਾਮ ਦਾ ਡੋਂਗ ਕਹਿੰਦੇ ਨੇ ਉਹਨੂੰ। ਸਾਡੇ ਭਾਰਤ ਦਾ ਇੱਕ ਰੁਪਈਆ ਵੀਅਤਨਾਮ ਦੇ ਦੋ ਸੌ ਅਠਾਨਵੇਂ ਡੋਂਗ ਬਣਦੇ ਨੇ, ਤਿੰਨ ਸੌ ਦੇ ਨੀਅਰ ਅਬਾਊਟ। ਅਤੇ ਇਹ ਤਿੰਨ ਸੌ ਜਿਹੜੇ ਬਣਦੇ ਨੇ, ਮੈਨੂੰ ਆਏ ਨੂੰ ਅੱਜ ਤਿੰਨ ਦਿਨ ਹੋਏ ਨੇ। ਉਦੋਂ ਉੱਥੋਂ ਚੱਲਿਆ ਸੀ ਤਾਂ ਉਦੋਂ ਤਿੰਨ ਸੌ ਬਣਦਾ ਸੀ ਅਤੇ ਜਦੋਂ ਸਵੇਰੇ ਆ ਕੇ ਉਤਰਿਆ ਤਾਂ ਦੋ ਸੌ ਅਠਾਨਵੇਂ ਰਹਿ ਗਏ ਅਤੇ ਅੱਜ ਦੋ ਸੌ ਛਿਆਸੀ ਨੇ। ਅਤੇ ਸਟੇਬਲ ਕਿਹਦੀ ਹੋਈ? ਸਟੇਬਲ ਹੋਈ ਵੀਅਤਨਾਮ ਦੀ। ਸਾਡੀ ਕਰੰਸੀ ਡਾਊਨ ਹੁੰਦੀ ਆ, ਅਪ ਐਂਡ ਡਾਊਨ ਹੁੰਦੀ ਆ, ਸਟੇਬਲ ਨਹੀਂ ਹੈਗੀ। ਅਤੇ ਸੋ ਇਹਨਾਂ ਦੇ ਮੈਂ ਨੋਟ ਦਿਖਾਉਣਾ ਅਤੇ ਨੋਟਾਂ ਨੂੰ ਇਹ ਕਹਿੰਦੇ ਨੇ, ਜਿਵੇਂ ਇੱਕ ਲੱਖ ਰੁਪਏ ਨੂੰ ਕਹਿੰਦੇ ਨੇ ਵਨ ਹੰਡਰਡ, ਦੋ ਲੱਖ ਨੂੰ ਟੂ ਹੰਡਰਡ, ਨਾਲ ਥਾਊਸੈਂਡ ਨਹੀਂ ਕਹਿੰਦੇ। ਵਨ ਹੰਡਰਡ ਥਾਊਸੈਂਡ ਇੱਕ ਲੱਖ ਰੁਪਈਆ ਫੇਰ ਹੀ ਬਣਿਆ। ਇਹ ਕਹਿੰਦੇ ਨੇ ਵਨ ਹੰਡਰਡ, ਪੰਜਾਹ ਹਜ਼ਾਰ ਨੂੰ ਕਹਿੰਦੇ ਨੇ ਫਿਫਟੀ ਅਤੇ ਦੋ ਲੱਖ ਨੂੰ ਕਹਿੰਦੇ ਟੂ ਹੰਡਰਡ, ਜਦ ਕਿ ਟੂ ਹੰਡਰਡ ਥਾਊਸੈਂਡ ਜਾਂ ਤਾਂ ਬੋਲੋ ਜਾਂ ਟੂ ਲੱਖ ਬੋਲੋ, ਦੋਨੇ ਦੋ ਇੱਕ ਬੋਲੋ। ਉਹਦੇ ਚੋਂ ਇਹਨਾਂ ਦੀ ਆ ਕਰੰਸੀ ਆ, ਆਹ ਨੋਟ ਮੈਂ ਤੁਹਾਨੂੰ ਦਿਖਾ ਰਿਹਾ, ਇਹ ਹਜ਼ਾਰ ਰੁਪਏ ਦਾ ਨੋਟ ਆ। ਇੰਡੀਆ ਦੇ ਦੱਸੋ ਇਹਦੇ ਕਿੰਨੇ ਪੈਸੇ ਬਣਦੇ ਹੋਣਗੇ? ਬਹੁਤ ਘੱਟ, ਤਕਰੀਬਨ ਤਿੰਨ ਕੁ ਰੁਪਏ।
ਇਹ ਆ ਗਿਆ ਦੋ ਹਜ਼ਾਰ ਦਾ ਨੋਟ, ਦੋ ਹਜ਼ਾਰ ਰੁਪਏ। ਇਹ ਆ ਗਿਆ ਪੰਜ ਹਜ਼ਾਰ ਰੁਪਏ। ਇਹ ਆ ਗਿਆ ਦਸ ਹਜ਼ਾਰ ਰੁਪਇਆ। ਦਸ ਹਜ਼ਾਰ ਰੁਪਇਆ ਦਾ ਨੋਟ ਆ ਜਿਹੜਾ, ਉਹ ਇੱਕ ਤਰ੍ਹਾਂ ਕੈਨੇਡੀਅਨ ਡਾਲਰ ਦੇ ਕੰਪੈਰੇਟਿਵ ਆ। ਲਓ ਤੁਹਾਨੂੰ ਕੈਨੇਡੀਅਨ ਡਾਲਰ ਵੀ ਦਿਖਾਉਣਾ ਅਤੇ ਇਹ ਵੀ। ਇਹ ਹੈਗਾ ਸੌ ਡਾਲਰ ਕੈਨੇਡੀਅਨ, ਇਹ ਹੈਗਾ ਹਜ਼ਾਰ ਡੋਂਗ। ਦੇਖੋ ਕਿੰਨਾ ਕੁ ਫਰਕ ਆ। ਜਿਵੇਂ ਇਹਦੇ ਇੱਥੇ ਟਰਾਂਸਪੇਰੈਂਟ ਆ, ਇਹਦੇ ਵੀ ਇੱਥੇ ਟਰਾਂਸਪੇਰੈਂਟ ਆ। ਉੱਥੇ ਉਹਨਾਂ ਦੇ ਆਕਾ ਦੀ ਫੋਟੋ ਬਣੀ ਹੋਈ ਆ, ਇੱਧਰ ਇਹਨਾਂ ਦੇ ਆਕਾ ਦੀ। ਇੱਧਰ ਇਹਨਾਂ ਨੇ ਆਪਣਾ ਸਾਇੰਸ ਯੁੱਗ ਦਿਖਾਇਆ ਹੋਇਆ, ਇੱਧਰ ਇਹਨਾਂ ਨੇ ਆਪਣੀ ਸਾਇੰਸ ਦਿਖਾਈ ਹੋਈ ਹੈ, ਤਰੱਕੀ ਦਿਖਾਈ ਹੋਈ ਹੈ ਕਹਿ ਲਓ। ਦੋਨੇ ਨੋਟ ਇੱਕੇ ਤਰ੍ਹਾਂ ਦੇ ਨੇ, ਦੋਨੇ ਪਲਾਸਟਿਕ ਦੇ ਨੋਟ ਨੇ ਅਤੇ ਬਸ ਮੁਲਕ ਦੀ ਅਹਿਮੀਅਤ ਦਾ ਫਰਕ ਪੈ ਗਿਆ। ਇਹਦੇ ਇੱਕ ਬਿਲੀਅਨ ਇੱਕ ਮਿਲੀਅਨ ਏਟੀ ਸਿਕਸ ਲੱਖ ਆਉਂਦੇ ਨੇ ਇਹ ਡੋਂਗ, ਠੀਕ ਹੈ ਜੀ। ਅਤੇ ਇਹ ਆ ਗਿਆ ਪੰਜ ਲੱਖ ਦਾ ਨੋਟ। ਆ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ ਮੇਰੇ ਹੱਥ 'ਚ ਪੰਜ ਲੱਖ ਦਾ ਨੋਟ। ਦੋਸਤੋ, ਇੰਡੀਆ 'ਚ ਜਾਂ ਪੰਜਾਬ 'ਚ ਕਹਿ ਲਓ ਵੀ ਆਪਾਂ ਹੈਗੇ ਸੀ ਕੁਛ ਨਹੀਂ ਹੈਗੇ ਸੀ, ਜੋ ਦਿੱਤਾ ਪਰਮਾਤਮਾ ਦਾ ਬਹੁਤ ਕੁਛ ਦਿੱਤਾ ਹੋਇਆ, ਬਹੁਤ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਨੇ ਉਹ ਕੁਛ ਦਿੱਤਾ ਜਿਹੜੀ ਦੇ ਮਾਲਕ ਨਹੀਂ ਸੀ, ਔਕਾਤ ਦੇ ਮਾਲਕ ਨਹੀਂ ਸੀ, ਉਹ ਪਰਮਾਤਮਾ ਨੇ ਬਖਸ਼ੀ ਹੋਈ ਆ। ਅੱਜ ਪਰਮਾਤਮਾ ਦੀ ਕਿਰਪਾ ਨਾਲ ਮੈਂ ਪੰਜਾਹਵੇਂ ਮੁਲਕ 'ਚ ਬੈਠਾ, ਇਹ ਪਰਮਾਤਮਾ ਦੀ ਅਪਾਰ ਕਿਰਪਾ ਸਦਕਾ ਹੀ ਬੈਠਾ। ਮੈਂ ਕੌਣ ਹਾਂ? ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ ਦੇ ਮਹਾਂਵਾਕ ਅਨੁਸਾਰ ਪਰਮਾਤਮਾ ਦਾ ਸਾਰਾ ਕੁਛ ਕਰਿਆ ਕਰਾਇਆ। ਅੱਜ ਇੱਥੇ ਬੈਠਾ ਅਤੇ ਅੱਜ ਇੱਥੇ ਮੈਂ ਕਰੋੜਾਂਪਤੀ ਹਾਂ, ਸਿੱਧਾ ਜਿਹਾ ਹਿਸਾਬ ਨਾਲ ਕਹਿ ਲਓ ਕਰੋੜਾਂਪਤੀ। ਜੇ ਉਹ ਮੈਂ ਦੋ ਤਿੰਨ ਹੋਰ ਤੜਾ ਲੈਣਾ ਤਾਂ ਮੈਂ ਅਰਬਾਂਪਤੀ ਬਣ ਜਾਂਦਾ, ਠੀਕ ਹੈ ਕਿ ਨਹੀਂ? ਸੋ ਪਰ ਇਹ ਕਰੰਸੀ ਸਟੇਬਲ ਆ, ਉੱਥੇ ਦੀ ਉੱਥੇ ਖੜ੍ਹੀ ਆ। ਅਤੇ ਇਹ ਕਰੰਸੀ ਨੂੰ ਮੇਰਾ ਇੱਕ ਲੱਗਦਾ ਵੀ ਜਦੋਂ ਤੁਸੀਂ ਇੰਨੀਆਂ ਜ਼ੀਰੋਆਂ, ਮੰਨ ਲਓ ਆਹ ਇੱਕ ਹਜ਼ਾਰ ਆ, ਇਹਦੀਆਂ ਆਹ ਤਿੰਨ ਜ਼ੀਰੋਆਂ ਕੱਟ ਦੇਣ, ਇਹ ਇਹ ਦਸ ਡੋਂਗ ਬਣ ਜਾਣ, ਫਿਰ ਵੀ ਇਹ ਓਨੇ 'ਚ ਹੀ ਚੱਲੂ। ਇਹ ਇੰਨੀਆਂ ਜ਼ੀਰੋਆਂ ਦਾ ਭੁਲੇਖਾ ਪਾਉਣ ਦਾ ਕੋਈ ਮਕਸਦ ਆ ਜਾਂ ਕੀ ਆ, ਇਹਦੇ ਬਾਰੇ 'ਚ ਮੈਨੂੰ ਸਮਝ ਨਹੀਂ ਆਈ। ਜੇਕਰ ਕਿਸੇ ਦੋਸਤ ਨੂੰ ਕੋਈ ਸਮਝ ਆਵੇ ਤਾਂ ਜ਼ਰੂਰ ਦੱਸਣਾ। ਹੁਣ ਤੁਸੀਂ ਇਹ ਦੇਖੋ, ਇਹ ਪੰਜ ਲੱਖ ਦਾ ਡੋਂਗ, ਠੀਕ ਹੈ ਕਿ ਨਹੀਂ? ਇਹ ਪੰਜ ਲੱਖ ਦਾ, ਇਹੀ ਕੱਟ ਕੇ ਇਹਨੂੰ ਜੇ ਪੰਜਾਹ ਦਾ ਬਣਾ ਦਿੰਦੇ ਜਾਂ ਪੰਜ ਸੌ ਦਾ ਨੋਟ ਬਣਾ ਦਿੰਦੇ, ਮੰਨ ਲਓ ਆਹ ਪੰਜ ਸੌ ਦਾ ਨੋਟ ਬਣਾ ਦਿੰਦੇ, ਆਹ ਲਓ, ਇਹ ਵੀ ਸੋਹਣਾ ਲੱਗਣਾ ਸੀ, ਇਹਦੀ ਵੈਲਿਊ ਫਿਰ ਵੀ ਉਨੀ ਹੋਣੀ ਸੀ। ਪਰ ਜਿਹੜਾ ਬਾਹਰੋਂ ਕੋਈ ਆਉਂਦਾ ਉਹ ਕਨਫਿਊਜ਼ ਜ਼ਰੂਰ ਹੁੰਦਾ ਵੀ ਇਹ ਕਿਵੇਂ ਇਹਨੂੰ ਗਿਣਾ, ਕਿਵੇਂ ਮਿਣਾ। ਅਤੇ ਜੇਕਰ ਇੱਕ ਹੋਰ ਵੀ ਆ, ਇਹਨੂੰ ਜਿੱਥੇ ਤੁਹਾਡਾ ਪਹਿਲੀਆਂ 'ਚ ਵੀਅਤਨਾਮ ਉਤਰ ਕੇ ਵਾਹ ਪੈਂਦਾ, ਉਹ ਹੁੰਦਾ ਏਅਰਪੋਰਟ। ਏਅਰਪੋਰਟ 'ਤੇ ਤੁਸੀਂ ਦੇਖਦੇ ਹੋ ਵੀ ਮੈਂ ਕੋਈ ਟੈਕਸੀ ਲਵਾਂ, ਤਾਂ ਟੈਕਸੀ ਲੈਣੀ ਹੁੰਦੀ ਹੈ ਤਾਂ ਗਰਭ ਇੱਕ ਇਹਨਾਂ ਦੀ ਐਪ ਆ, ਉਹ ਡਾਊਨਲੋਡ ਕਰਕੇ ਇੰਡੀਆ ਤੋਂ ਲੈ ਕੇ ਆਇਆ ਕਰੋ। ਅਤੇ ਉਹਦੇ 'ਤੇ ਨਾ ਤੁਹਾਡੇ ਨਾਲ ਕੋਈ ਧੋਖਾ ਹੋਵੇ, ਨਾ ਹੇਰਾਫੇਰੀ ਹੋਵੇ, ਨਾ ਕੁਛ ਹੋਰ, ਕਿਉਂਕਿ ਉਹਦੇ ਉੱਤੇ ਹੀ ਤੁਸੀਂ ਬੁੱਕ ਕਰਨੀ ਆ। ਡਰਾਈਵਰ ਦਾ ਨੰਬਰ, ਡਰਾਈਵਰ ਦੀ ਫੋਟੋ, ਗੱਡੀ ਨੰਬਰ ਸਾਰਾ ਤੁਹਾਡੀ ਸਕਰੀਨ 'ਤੇ ਆ ਜਾਣਾ ਔਰ ਉਹਦੇ 'ਚ ਲਿਸਟ ਆ ਜਾਣੀ ਆ ਵੀ ਮੰਨ ਲਓ ਇਹ ਮੰਗਦਾ ਤੁਹਾਥੋਂ ਦਸ ਹਜ਼ਾਰ, ਉਹ ਮੰਗਦਾ ਪੰਦਰਾਂ ਹਜ਼ਾਰ, ਇੱਕ ਮੰਗਦਾ ਸੱਤ ਹਜ਼ਾਰ। ਤੁਸੀਂ ਸੱਤ ਹਜ਼ਾਰ ਵਾਲੇ ਨੂੰ ਔਫਰ ਕਰੋਗੇ। ਸੱਤ ਹਜ਼ਾਰ ਵਾਲੇ ਨੂੰ ਔਫਰ ਕਰਕੇ ਜਦੋਂ ਉਹਦੇ 'ਚ ਰਿਕਾਰਡ 'ਚ ਵੀ ਰਹੂਗਾ ਵੀ ਆਪਾਂ ਸੱਤ ਹਜ਼ਾਰ 'ਚ ਆਏ ਹਾਂ ਤੇਰੇ ਨਾਲ। ਜਦੋਂ ਮੰਨ ਲਓ ਪੈਸੇ ਦੇਣ ਵੇਲੇ ਜਾਂ ਤਾਂ ਜੇ ਤਾਂ ਤੁਸੀਂ ਕੈਸ਼ ਦਿੰਦੇ ਹੋ ਜਾਂ ਕਿਵੇਂ ਵੀ ਦਿੰਦੇ ਹੋ, ਪੈਸੇ ਦੇਣ ਵੇਲੇ ਤੁਹਾਡੇ ਨਾਲ ਰੌਲਾ ਪਾਉਣ ਦੀ ਕੋਸ਼ਿਸ਼ ਕਰਦਾ ਤਾਂ ਤੁਸੀਂ ਕਹਿ ਸਕਦੇ ਹੋ ਐਪ ਕੱਢ ਕੇ ਦੇਖ ਬਈ ਮੈਂ ਤੈਨੂੰ ਸੱਤ ਹਜ਼ਾਰ 'ਚ ਕਰਕੇ ਲੈ ਕੇ ਆਇਆ। ਨੰਬਰ ਦੋ, ਤੁਸੀਂ ਇੱਥੇ ਆ ਕੇ ਇੱਕ ਇੰਟਰਨੈਟ ਕਨੈਕਸ਼ਨ ਲੈਣਾ ਹੁੰਦਾ। ਇੰਟਰਨੈਟ ਕਨੈਕਸ਼ਨ ਲਓ, ਨਾ ਕਿ ਨੰਬਰ ਲਓ। ਇੰਟਰਨੈਟ ਤੁਹਾਨੂੰ ਦੇ ਦਿੰਦੇ ਨੇ ਉਹ, ਅਤੇ ਉਹਦਾ ਅਲੱਗ-ਅਲੱਗ ਰੇਟ ਆ। ਤਿੰਨ ਲੱਖ ਇਹਨਾਂ ਦਾ, ਤਿੰਨ ਲੱਖ ਵੀਹ ਹਜ਼ਾਰ ਰੁਪਏ ਤੋਂ ਸਟਾਰਟ ਹੋ ਕੇ ਪੰਜ ਲੱਖ ਤੱਕ। ਜਿਹੜਾ ਤਿੰਨ ਲੱਖ ਵਾਲਾ ਉਹ ਪੰਦਰਾਂ ਦਿਨ ਦੀ ਵੈਲਿਡਿਟੀ ਹੁੰਦੀ ਹੈ ਉਹਦੀ। ਆਪਾਂ ਦਸ ਪੰਦਰਾਂ ਦਿਨ ਹੀ ਲਾਉਣੇ ਹੁੰਦੇ ਨੇ, ਹੋਰ ਕਿੰਨੇ ਕੁ ਲਾਉਣੇ ਹੁੰਦੇ ਨੇ। ਅਤੇ ਉਹ ਲਓ। ਉਹ ਲੈਣ ਵੇਲੇ ਉਦੋਂ ਤੁਹਾਡੇ ਕੋਲੇ ਇੰਡੀਅਨ ਰੁਪੀਜ਼ ਹੁੰਦੇ ਨੇ ਜਾਂ ਡਾਲਰ ਹੁੰਦੇ ਨੇ, ਅਤੇ ਉੱਥੇ ਤੁਹਾਡੇ ਨਾਲ ਹੇਰਾਫੇਰੀ ਕਰਦੇ ਨੇ। ਉਹ ਕਹਿੰਦੇ ਕੁਛ ਨੇ, ਕਰਦੇ ਕੁਛ ਨੇ, ਸਾਰਿਆਂ ਦਾ ਇੱਕੋ ਇੱਕਾ ਹੁੰਦਾ। ਅਤੇ ਇਸ ਕਰਕੇ ਤੁਸੀਂ ਸਿਰਫ ਇੰਟਰਨੈਟ ਜਾਂ ਤਾਂ ਇੰਡੀਆ ਤੋਂ ਹੀ ਪਵਾ ਕੇ ਚੱਲੋ, ਠੀਕ ਹੈ ਕਿ ਨਹੀਂ, ਅਬਰੋਡ ਪੈਕ, ਜਾਂ ਫਿਰ ਇੱਥੇ ਆ ਕੇ ਇੰਟਰਨੈਟ ਲੈਣਾ ਸਿਰਫ, ਆਪਾਂ ਨੇ ਕਾਰਡ ਨਹੀਂ ਲੈਣਾ, ਸਿਮ ਨਹੀਂ ਲੈਣਾ, ਸੋਰੀ, ਸਿਮ ਨਹੀਂ ਲੈਣਾ ਅਤੇ ਇੰਟਰਨੈਟ ਲੈਣਾ। ਉਹਦੇ 'ਤੇ ਤੁਹਾਡੀ WhatsApp ਕਾਲ ਹੋਊਗੀ ਅਤੇ ਪੰਦਰਾਂ ਦਿਨ ਦਾ ਤੁਹਾਨੂੰ ਮਿਲ ਜਾਂਦਾ। ਸੋ ਦੋਸਤੋ, ਅੱਜ ਦਾ ਇੰਨਾ ਸਮਾਂ ਸੀ ਆਪਣੇ ਕੋਲੇ, ਜੋ ਕਿ ਮੈਨੂੰ ਜਾਣਕਾਰੀ ਮਿਲੀ ਮੈਂ ਤੁਹਾਨੂੰ ਦਿੱਤੀ, ਅਤੇ ਕੋਈ ਗਲਤੀ ਹੋ ਗਈ ਹੋਵੇ ਮਾਫੀ ਚਾਹੁੰਦੇ ਹਾਂ, ਅਤੇ ਅੱਗੇ ਨੂੰ ਸੁਝਾਅ ਜ਼ਰੂਰ ਦਿਓ। ਅਤੇ ਕਮੈਂਟ ਦੇ ਵਿੱਚ ਲਿਖ ਕੇ ਦੱਸਿਓ ਵੀ ਕੋਈ ਮੈਂ ਮੇਰੇ 'ਤੇ ਵੀ ਕੁਛ ਭੁੱਲ ਗਿਆ ਹੋਵੇ ਜਾਂ ਰਹਿ ਗਿਆ ਹੋਵੇ, ਉਹ ਤੁਸੀਂ ਵੀ ਦੱਸਿਓ। ਅਤੇ ਸੋ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਹੱਸਦੇ ਵਸਦੇ ਰਹੋ, ਤਰੱਕੀਆਂ ਮਾਣੋ, ਜ਼ਿੰਦਗੀਆਂ ਜਿਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।